ਮਿੱਤਰੋ, ਪਹੁੰਚ ਚੁੱਕੇ ਆ ਮੰਡੀ ਡੱਬਵਾਲੀ। ਬਾਕੀ ਡਿਟੇਲ ਬਾਈ ਤੋਂ ਲੈ ਕੇ ਦਿੰਨੇ ਆ। ਰਿਕੁਐਸਟ ਕਰਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸੈੱਟ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਆਓ ਲਈਏ ਡਿਟੇਲ, ਕੀ ਦੁੱਧ ਵਾ ਤੇ ਕੀ ਇਹਦਾ ਮੁੱਲ ਹੈ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਜੇ?
ਠੀਕ ਠਾਕ ਜੀ, ਵਧੀਆ।
ਕਿਹੜਾ ਪਿੰਡ ਹੈ ਜੀ?
ਆਪਣਾ ਬਰਨਾਲੇ ਕੋਲੇ ਠੁੱਲੀਵਾਲ ਪਿੰਡ ਆ ਜੀ।
ਠੀਕ ਹੈ ਜੀ। ਕੀ ਨਾਮ ਹੈ?
ਨਾਮ ਜਗਦੇਵ ਸਿੰਘ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ 9855321970।
ਸੇਲ ਪਰਚੇਜ਼ ਦਾ ਕਾਰੋਬਾਰ ਹੈ?
ਸੇਲ ਪਰਚੇਜ਼ ਦਾ ਕਾਰੋਬਾਰ।
ਗਾਈਆਂ ਦਾ ਤੇ ਮੱਝਾਂ ਦਾ ਵੀ?
ਨਹੀਂ, ਗਾਵਾਂ ਦਾ।
ਗਾਵਾਂ ਦਾ ਵੀ। ਹਾਂ। ਦੋ ਗਾਈਆਂ ਲੈ ਕੇ ਆਏ?
ਤਿੰਨ ਲੈ ਕੇ ਆਏ ਸੀਗੇ, ਇੱਕ ਸੇਲ ਹੋ ਗਈ।
ਇੱਕ ਵਿਕ ਗਈ, ਠੀਕ ਹੈ ਜੀ। ਤੇ ਇਹਦੀ ਕੀ ਡਿਟੇਲ ਹੈ ਬਾਈ, ਕਿੰਨਵਾਂ ਸੂਆ?
ਇਹ ਪਹਿਲਾ ਸੂਆ।
ਅੱਛਾ ਜੀ।
3 ਦਿਨ ਹੋ ਗਏ ਸੂਈ ਨੂੰ।
ਠੀਕ ਆ।
22-23 ਕਿਲੋ ਬੌਲਾ ਤਿਆਰ ਆ।
ਵੱਛੀ ਮਗਰ?
ਮਗਰ ਵੱਛੀ ਆ।
ਠੀਕ ਆ ਜੀ।
ਦੁੱਧ ਦੇ ਦੂਗੇ 28-29 ਕਿਲੋ।
ਠੀਕ ਹੈ, ਤੋਰ ਕੇ ਵਿਖਾਈਏ। ਲਓ ਬਈ ਮਿੱਤਰੋ, ਬਹੁਤ ਸੋਹਣੀ ਵਹਿੜ ਆ, HF ਨਸਲ ਚ ਆ ਜਾਂਦੀ ਤੇ ਮਿਲਕ ਰਿਕਾਰਡ ਵੀ ਚੰਗਾ ਬਾਈ ਨੇ ਦੱਸਤਾ ਆਪਾਂ ਨੂੰ। ਠੀਕ ਹੈ ਜੀ। ਤਾਜੀ ਸੂਈ, ਥੋੜ੍ਹਾ ਜਿਹਾ ਡੰਗਰ ਫਿਰ ਲੱਪਾ ਲੁੱਪਾ ਲਾ ਜਾਂਦਾ, ਤਾਜ਼ਾ ਸੂਇਆ, ਜਦੋਂ ਮੰਡੀ ਮੁੰਡੀ ਪਾਉਣਾ ਹੋਵੇ ਕਰ ਜਾਂਦਾ। ਲਾਇਓ ਬਾਈ। ਤੁਰਦੀ ਤੇ ਭਲਵਾਨਾਂ ਵਾਂਗੂ ਆ। ਥਣ ਚੱਡਾ ਪ੍ਰਿੰਟ ਬਹੁਤ ਸੋਹਣਾ ਲੱਗਾ ਹੈ ਕਰਮਾਂ ਵਾਲੀ ਨੂੰ। ਲਓ ਜੀ। ਲਓ ਜੀ, ਬਹੁਤ ਸੋਹਣੀ ਖੂਬਸੂਰਤ ਆ। ਬਾਈ, ਕੀ ਇਹਦਾ ਮੁੱਲ ਰੱਖਿਆ?
ਇਹਦਾ ਮੁੱਲ ਵੀਰੇ 85,000।
ਕਿੰਨੇ ਦੀ ਹਾਂ ਨਾ ਛੱਡ ਦੇਣੀ?
80,000 ਦੀ ਦੇ ਦਾਂਗੇ।
ਹੋਰ ਕੋਈ ਮਾਣ ਤਾਣ ਹੋ ਸਕਦਾ?
ਮੌਕੇ ਤੇ ਕਰ ਦਾਂਗੇ, ਕੋਈ ਗੱਲ ਨਹੀਂ।
2-4 ਹਜ਼ਾਰ ਦਾ?
ਹਾਂ ਹਾਂ, ਮੌਕੇ ਤੇ।
ਇਹਦੀ ਕੀ ਡਿਟੇਲ ਆ?
ਇਹ ਵੀ ਪਹਿਲਾ ਸੂਆ।
ਅੱਛਾ।
ਦੋ ਦੰਦ ਆ।
ਅੱਛਾ ਜੀ।
ਹਾਂ।
ਤੇ ਦੁੱਧ ਕਿੰਨਾ?
ਦੁੱਧ ਇਸ ਟਾਈਮ ਹੈਗਾ 18-19 ਕਿਲੋ ਤਿਆਰ ਹੈ।
ਮਗਰ ਵੱਛੀ ਕਿ ਵੱਛਾ?
ਮਗਰ ਵੱਛਾ ਆ ਗਿਆ।
ਵੱਛਾ ਆ ਗਿਆ।
ਹਾਂ।
ਖੋਲਿਓ, ਤੋਰਿਓ। ਦੁੱਧ 18-19 ਕਿਲੋ ਤਿਆਰ ਹੈ ਮੌਕੇ ਤੇ। ਥਣ ਥੂਣ ਬਹੁਤ ਸੋਹਣਾ ਲੱਗਾ ਇਹਨੂੰ। ਲਓ ਜੀ। ਬਹੁਤ ਸੋਹਣੀ ਖੂਬਸੂਰਤ ਹੈ। ਲਓ ਜੀ, ਲਾਇਓ ਜੀ, ਮੋੜ ਲਿਓ। ਚੰਗੇ ਕੱਦ ਕਾਠੀ ਦੀ ਆ ਤੇ ਮੂੰਹ ਤੋਂ ਦੋ ਦੰਦ ਆ। ਲੋ ਥਣ ਚੈੱਕ। ਬਾਈ, ਕੀ ਇਹਦਾ ਲੈ ਦੇ ਆ?
ਇਹਦਾ ਮੁੱਲ ਆ ਜੀ 85,000।
ਅੱਛਾ ਜੀ।
ਹਾਂ ਜੀ।
ਕਿੰਨੇ ਦੇ ਦਾਂਗੇ?
ਇਹ 75,000 ਦੀ ਦੇ ਦਾਂਗੇ ਆਪਾਂ।
ਹੋਰ ਮੌਕੇ ਤੇ?
ਮੌਕੇ ਤੇ 1000 ਰੁਪਇਆ ਹੋਰ ਕਰ ਦਾਂਗੇ।
Mobile number?
62395।
ਠੀਕ ਹੈ।
37195।
ਲਓ ਬਈ ਮਿੱਤਰੋ, ਆਹ ਡੰਗਰ ਜੇ, ਕੰਟੈਕਟ ਨੰਬਰ ਬਾਈ ਦਾ ਦਿੱਤਾ ਹੋਊ। ਨਰਖ ਤੇ ਪਰਖ ਤਾਂ ਆ ਕੇ ਆਪ ਕਰਨੀ, ਸਾਡਾ ਕੰਮ ਵੀਡੀਓ ਬਣਾਉਣਾ। ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।